ਮੇਰਾ ਫਾਜ਼ਲਕਾ ਹਲਕਾ ਵੀ ਜੋ ਬਾਰਡਰ ਤੇ ਪੈਂਦਾ ਹੈ ਸਤਲੁਜ ਦਰਿਆ ਫਰੋਇਪੁਰ ਤੋਂ ਪਾਕਿਸਤਾਨ ਨੂੰ ਜਾਂਦਾ ਹੈ ਔਰ ਫਿਰ ਫਾਜ਼ਲਕਾ ਦਾ ਪਿੰਡ ਗਲਾਬਾ ਪੈਂਦੀ ਉੱਥੋਂ ਫਾਜ਼ਲਕਾ ਐਂਟਰ ਕਰਦਾ ਹੈ ਤੇ ਉਸ ਨਾਲ ਬਹੁਤ ਵੱਡੀ ਮਾਰ ਮੇਰੇ ਹਲਕਾ ਫਾਜ਼ਲਕਾ ਦੇ ਪਿੰਡਾਂ ਨੂੰ ਪੈਂਦੀ ਹੈ ਤਕਰੀਬਨ 56 ਪਿੰਡ ਇਸ ਵਾਰ ਸਾਡੇ ਹਲਕਾ ਫਾਜ਼ਲਕਾ ਦੇ ਹੜ੍ਹ ਦੀ ਮਾਰ ਹੇਟ ਆਏ ਨੇ ਔਰ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਹੈ ਤਕਰੀਬਨ 60000 ਦੀ ਆਬਾਦੀ ਜਿਹੜੀ ਇਹਨਾਂ ਹੜ੍ਹ ਦੇ ਪਾਣੀ ਕਰਕੇ ਸਾਡੇ ਹਲਕੇ ਦੇ ਵਿੱਚ ਪ੍ਰਭਾਵਿਤ ਹੋਈ ਹੈ 8 ਹਸਪਤਾਲ ਪ੍ਰਭਾਵਿਤ ਹੋਏ ਨੇ 20 ਸਕੂਲ ਨੇ 37 ਸੜਕਾਂ ਨੇ ਇਸ ਤਰ੍ਹਾਂ ਜਿਹੜੇ ਬਾਨ ਨੇ ਉਹਨਾਂ ਦਾ ਵੀ ਨੁਕਸਾਨ ਹੋਇਆ ਡਰੇਨਾ ਦਾ ਨੁਕਸਾਨ ਹੋਇਆ तकरीबन 31000 ਏਕੜ ਫਸਲ ਦਾ ਨੁਕਸਾਨ ਹੋਇਆ ਔਰ ਜਿਹੜੇ ਸਾਡੇ ਲੋਕਾਂ ਦੇ ਘਰ ਨੇ ਮਕਾਨ ਨੇ तकरीबन 8000 ਮਕਾਨਾਂ ਦਾ ਨੁਕਸਾਨ ਹੋਇਆ ਕਈ ਜਿਹੜੇ ਲੋਕ ਨੇ ਉਹਨਾਂ ਦੇ ਘਰ ਡਿੱਗ ਗਏ ਨੇ ਕਈਆਂ ਦੇ ਤਰੇੜਾ ਆ ਗਿਆ ਨੇ ਕਈਆਂ ਦੀ ਕੰਧਾ ਡਿੱਗ ਗਿਆ ਨੇ ਕਈਆਂ ਦੇ ਟਾਇਲਟਸ ਨੇ ਉਹ ਡਿੱਗ ਗਿਆ ਨੇ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਸਾਡੇ ਫਾਜ਼ਿਲਕਾ ਦੇ ਵਿੱਚ ਹੋਇਆ ਤਾਂ ਇਹ ਡੇਢ ਮਹੀਨਾ ਜਿਹੜਾ ਸਾਡੇ ਫਾਜ਼ਿਲਕਾ ਦੇ ਵਿੱਚ ਲਗ ਬਗ ਅੱਜ ਵੀ ਜਿਹੜਾ ਤੇਜਰ ਹੇਲਾ ਪਿੰਡ ਹੈ ਚੱਕਰ ਹੇਲਾ ਉੱਥੇ ਅੱਜ ਵੀ ਪਾਣੀ ਹੈ ਕਿਉਂਕਿ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜਾ ਦਰਿਆ ਸਤਲੁਜ ਉਹ ਆਪਣੇ ਵਾਲੀ ਸਾਈਡ ਟੁੱਟਿਆ ਹੋਇਆ ਹੈ ਅੱਜ ਵੀ ਖੇਤਾਂ ਦੇ ਵਿੱਚੋਂ ਪਾਣੀ ਜਾ ਰਿਹਾ ਅੱਜ ਵੀ ਪਾਣੀ ਨਹੀਂ ਨਿਕਲ ਰਿਹਾ ਤਾਂ ਬਹੁਤ ਵੱਡਾ ਜਿਹੜਾ ਸਾਡਾ ਮੈਸਮੇ ਦਾ ਮੁਸੀਬਤ ਸਾਡੇ ਤੇ ਫਾਜ਼ਿਲਕਾ ਦੇ ਲੋਕਾਂ ਤੇ ਆਈ ਹੈ ਤੇ ਇਹਦੀ ਜਿਹੜੀ ਪਰਪਾਈ ਹੈ ਉਹ ਜਿਹੜੀ ਹੁਣ ਕਰਨੀ ਜਿਹੜੀ ਸਾਡੀ ਸਰਕਾਰ ਲੱਗੀ ਹੋਈ ਹੈ ਜਿਹੜੇ ਹੜ੍ਹ ਦੇ ਪਾਣੀ ਦੇ ਵਿੱਚ ਸਾਡੇ ਮੰਤਰੀ ਸਹਿਬਾਨ ਸਾਡੇ ਸਾਰੇ ਅਫਸਰ ਸਹਿਬਾਨ ਸਾਰਿਆਂ ਨੇ ਰਲ ਮਿਲ ਕੇ ਲੋਕਾਂ ਦੀ ਸੇਵਾ ਕੀਤੀ ਲੋਕਾਂ ਨੂੰ ਲੋਕਾਂ ਨੂੰ ਰਾਸ਼ਨ ਦੀ ਲੋੜ ਸੀ ਬੇੜੀਆਂ ਰਾਹੀਂ ਉੱਥੇ ਰਾਸ਼ਨ ਪਹੁੰਚਾਉਂਦੇ ਰਹੇ ਪਸ਼ੂਆਂ ਦੇ ਲਈ ਫੀਡ ਦੀ ਲੋੜ ਸੀ ਕਿਉਂਕਿ ਰਸਤਾ ਨਹੀਂ ਸੀ ਕੋਈ ਵੀ ਜਿੱਥੇ ਜਾਣਾ ਸੀਗਾ ਬੇੜੀਆਂ ਜਿਹੜੀਆਂ ਮੋਟਰ ਬੋਟਸ ਨੇ ਉਹਨਾਂ ਤੇ ਹੀ ਜਾਣਾ ਪੈਂਦਾ ਸੀ ਪਿੰਡਾਂ ਦੇ ਵਿੱਚ ਤਕਰੀਬਨ 20 ਪਿੰਡ ਤਾਂ ਬਿਲਕੁਲ ਹੀ ਕੱਟ ਉਪ ਸੀਗੇ ਸਾਡੇ ਮਾਨਯੋਗ ਮੰਤਰੀ ਤਰਨਪ੍ਰੀ ਸੌਨ ਜੀ ਇਹ ਉਥੇ ਲੋਕਾਂ ਤੱਕ ਰਾਸ਼ਨ ਸਾਡੇ ਨਾਲ ਜਾ ਕੇ ਪਹੁੰਚਾਉਂਦੇ ਰਹੇ ਸਾਡੇ ਜਿਹੜੇ ਖੇਤੀਬਾੜੀ ਪਸ਼ੂਪਾਲਣ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਖੁੱਡਿਆ ਜੀ ਇਹ ਉਥੇ ਪਸ਼ੂਆਂ ਦੀਆਂ ਟੀਮਾਂ ਲੈ ਜਾਂਦੇ ਰਹੇ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਉੱਥੇ ਜਾ ਕੇ ਸਾਡੇ ਬੋਰਡਸ ਤੇ ਜਾ ਕੇ ਲੋਕਾਂ ਜਿਹੜੇ ਡਾਕਟਰਸ ਨੂੰ ਲੈ ਕੇ ਜਾਂਦੇ ਰਹੇ ਸਾਡੇ ਸਾਰੇ ਮੰਤਰੀ ਸਹਿਬਾਨ ਸਾਡੇ ਡਾਕਟਰ ਬਲਜੀਤ ਕੌਰ ਜੀ ਇਹ ਆਪਦੀਆਂ ਟੀਮਾਂ ਲਿਜਾ ਕੇ ਉੱਥੇ ਜਿਹੜੇ ਬੱਚਿਆਂ ਤੇ ਲੇਡੀਜ਼ ਨੂੰ ਸਮਾਲ ਕਰਦੇ ਰਹੇ ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਸਾਡੇ ਮੰਤਰੀ ਸਹਿਬਾਨਾਂ ਦਾ ਸਾਡੇ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਜਿਹੜੇ ਬਿਲਕੁਲ ਹੱਦ ਤੇ ਮੁਹਾਰ ਜਮਸ਼ੇਰ ਜਿਹੜਾ ਤਿੰਨ ਪਾਸੋਂ ਪਾਕਿਸਤਾਨ ਤੋਂ ਗਿਰਿਆ ਉੱਥੇ ਜਾ ਕੇ ਸਾਰੇ ਮੰਤਰੀ ਸਹਿਬਾਨ ਜਾ ਕੇ ਆਏ ਤੇ ਅੱਜ ਜਿਹੜੀ ਲੋੜ ਹੈ ਸਾਡੇ ਪਿੰਡਾਂ ਦੇ ਵਿੱਚ ਜੋ ਨੁਕਸਾਨ ਹੋਇਆ ਹੈ ਉਹਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਫੈਸਲਾ ਕੀਤਾ ਕਿ ਜਿਹੜੇ ਰੇਤ ਖੇਤਾਂ ਦੇ ਵਿੱਚ ਆ ਗਈ ਹੈ ਉਹ ਕਿਸਾਨ ਚੱਕ ਕੇ ਆਪਣੀ ਵੇਚ ਸਕਦਾ ਤੇ ਇਹਦੇ ਵਿੱਚ ਹੋਰ ਜਿਹੜੀ ਸਾਨੂੰ ਬੜੀ ਵੱਡੀ ਮੁਸੀਬਤ ਆ ਗਈ ਹੈ ਸਰਹੱਦ ਦੇ ਜਿਹੜੇ ਕੰਡਿਆਲੀ ਤਾਰ ਹੈ ਉਸ ਤੋਂ ਦੂਸਰੀ ਸਾਈਡ ਵੀ ਜਿਹੜੀਆਂ ਜ਼ਮੀਨਾਂ ਆਪਣੀਆਂ ਨੇ ਉੱਥੇ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਰੇਤ ਆ ਗਈ ਹੈ ਜਿਨ੍ਹਾਂ ਨੂੰ ਚੱਕਣ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ ਤਾਂ ਮੈਂ ਬੇਨਤੀ ਕਰਦਾ ਕਿ ਸਦਨ ਜਿਹੜਾ ਇਹ ਲਿਖ ਕੇ ਜਿਹੜਾ ਸੈਂਟਰ ਸਰਕਾਰ ਨੂੰ ਭੇਜੇ ਇਸ ਤੋਂ ਇਲਾਵਾ ਜਿਹੜੇ ਬੰਨ ਨੇ ਉਹਨਾਂ ਦੀ ਰਿਪੇਅਰ ਹੋਣ ਦੀ ਲੋੜ ਹੈ ਨਵੇਂ ਬੰਨ ਬਣਾਉਣ ਦੀ ਲੋੜ ਹੈ ਮੈਂ ਤਨਮਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਹੁਕਮ ਕਰ ਦਿੱਤੇ ਗਏ ਨੇ ਨਵੇਂ ਬੰਨ ਬਣਾਉਣ ਦੇ ਔਰ ਸੜਕਾਂ ਜਿਹੜੀਆਂ ਨੇ ਸਾਰੀਆਂ ਟੁੱਟ ਗਈਆਂ ਨੇ ਮੈਂ ਧੰਨਵਾਦ ਕਰਦਾ ਫੇਰ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਨਵੀਆਂ ਸੜਕਾਂ ਬਣਾਉਣ ਲਈ ਆਦੇਸ਼ ਕਰ ਦਿੱਤੇ ਗਏ ਨੇ ਔਰ ਉਹਨਾਂ ਨੂੰ ਉੱਚੀਆਂ ਚੱਕੇ ਬਣਾਉਣ ਦੀ ਜਿਹੜੀ ਲੋੜ ਹੈ ਉਸ ਤਰੀਕੇ ਜਿਹੜੀਆਂ ਬਣਾਉਣ ਦੀ ਔਰ ਇਸ ਤੋਂ ਬਾਅਦ ਸਾਡਾ ਜਿਹੜਾ ਦਰਿਆ ਜਾਂਦਾ ਸਤਲੁਜ ਕ੍ਰਿਕਾ ਨੇ ਉਹਨਾਂ ਸਾਰਿਆਂ ਦੀ ਜਿਹੜੀ ਡੂੰਘਾਈ ਹੈ ਖਟਾਈ ਦੀ ਜਿਹੜੀ ਲੋੜ ਹੈ ਉਹ ਕਰਵਾਈ ਜਾਣੀ ਬੜੀ ਜ਼ਰੂਰੀ ਹੈ ਜ਼ਮੀਨਾਂ ਦੇ ਵਿੱਚ ਖੱਡੇ ਪੈ ਗਏ ਨੇ ਇਹ ਗੱਲ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੱਸੀ ਉਹਨਾਂ ਨੇ ਹੁਕਮ ਕੀਤਾ ਕਿ ਸਾਰੀ ਜਿਹੜੇ ਸਰਵੇ ਕੀਤਾ ਜਾਵੇ ਕਿ ਜਿਹੜੇ ਜਿਹੜੇ ਜ਼ਮੀਨਾਂ ਦੇ ਖੱਡੇ ਪੈ ਗਏ ਉਹਨਾਂ ਦੀ ਮਰਦ ਕੀ ਲੋੜਾ ਮਦਦ ਕੀਤੀ ਜਾਊਗੀ ਔਰ ਇਸ ਤੋਂ ਇਲਾਵਾ ਸਾਡੇ ਜਿਹੜੀਆਂ ਕਿਸਾਨਾਂ ਦੀਆਂ ਕੱਚੀਆਂ ਜ਼ਮੀਨਾਂ ਨੇ ਉਹਨਾਂ ਨੂੰ ਕਦੇ ਮੁਆਵਜ਼ਾ ਨਹੀਂ ਮਿਲਿਆ ਤਾਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਾਂ ਗੱਲ ਪਹਚਾਈ ਉਹਨਾਂ ਨੇ ਆਦੇਸ਼ ਕੀਤੇ ਨੇ ਕਿ ਇਸ ਵਾਰ ਜਿਹੜੇ ਕੱਚੀਆਂ ਜ਼ਮੀਨਾਂ ਵਾਲੇ ਸਾਡੇ ਕਿਸਾਨ ਨੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ ਇਹ ਸਾਡੇ ਜਿਹੜੇ ਸਰਕਾਰ ਬਹੁਤ ਵੱਡਾ ਕੰਮ ਕਰ ਰਹੀ ਹੈ ਔਰ ਸਾਡੇ ਇਲਾਕੇ ਦੇ ਵਿੱਚ ਸਾਡੇ ਇਲਾਕੇ ਤੋਂ ਜਦੋਂ ਆਪਣੇ ਪ੍ਰਧਾਨ ਮੰਤਰੀ ਜੀ ਆਏ ਪੰਜਾਬ ਇੱਕ ਕਿਸਾਨ ਨੂੰ ਬੁਲਾਇਆ ਗਿਆ ਉਹ ਕਿਸਾਨ ਕਿਹੜਾ ਸੀਗਾ ਜਿਨ੍ਹਾਂ ਦਾ ਹੜ ਦੇ ਪਿੰਡਾਂ ਦੇ ਵਿੱਚ ਲਾਗਤ ਅਗੈ ਨਹੀਂ ਸੀ ਜਿਨ੍ਹਾਂ ਦੇ 1 ਇੰਚ ਵੀ ਪਾਣੀ ਨਹੀਂ ਆਇਆ ਸੀ ਵੇਖੋ ਆਪਦੇ ਵਿੱਚੇ ਵੀ ਤੇ ਲੀਡਰਾਂ ਨੂੰ ਜਿਹੜਾ ਮਿਲੇ ਆਮ ਲੋਕਾਂ ਨੂੰ ਨਹੀਂ ਮਿਲੇ ਔਰ ਇਹਨਾਂ ਦੇ ਜਿਹੜੇ ਕੇਂਦਰੀ ਮੰਤਰੀ ਨੇ ਜਲਾਲਾਬਾਦ ਰੇਲ ਗੱਡੀ ਤੋਂ ਉਤਰੇ ਰਵਨੀਤ ਬਿੱਟੂ ਜੀ ਸਾਡੇ ਇੱਕ ਮਿੰਟ ਸਾਡੇ ਜਿਹੜੇ ਫਾਜ਼ਿਲਕਾ ਦੇ 56 ਪਿੰਡ ਸੀ ਜਲਾਲਾਬਾਦ ਤੋਂ ਉਤਰੇ ਫਾਜ਼ਿਲਕਾ 56 ਪਿੰਡਾਂ ਦੇ ਵਿੱਚ ਕਿਸੇ ਪਿੰਡ ਨਹੀਂ ਰੁਕੇ ਤੇ ਬੋਰ ਜਾ ਕੇ ਦੇਖੋ ਹੱਸ-ਹੱਸ ਕੇ ਫੋਟੋਆਂ ਕਰਾਉਂਦੇ ਰਿਹਾ ਆਪਣੇ ਭਾਜਪੀ ਦੇ ਲੀਡਰਾਂ ਦੇ ਨਾਲ ਇਹ ਜਿਹੜੀ ਇਹਨਾਂ ਦੀ ਨਟਕੀ ਹੈ ਇਹ ਚੱਲਣ ਵਾਲੀ ਨਹੀਂ ਇੱਥੇ ਤੇ ਕਾਂਗਰਸੀਆਂ ਦੀ ਗੱਲ ਕਰ ਲਈਏ ਕਾਵਾ ਵਾਲੀ ਪੁਲ ਉਹਦੇ ਅੱਗੇ 20 ਪਿੰਡ ਨੇ ਰਾਜਾ ਵੜਿੰਗ ਜੀ ਉਹਨਾਂ ਦੇ ਐਮਪੀ ਸਾਡੇ ਲੋਕਲ ਕਬਾਇਆ ਜੀ ਆਹ ਸਾਰੇ ਵੇਖ ਲੋ ਲੋਕਾਂ ਦਾ ਪਤਾ ਤਾਂ ਕੀ ਕਰਨਾ ਸੀ ਮਜ਼ਾਕ ਢਾਉਂਦੇ ਸੀ ਸਾਡਾ ਮਜਾਕ ਡਾਉਂਦੇ ਸੀ ਫੋਟੋਆਂ ਨੇ ਇਹ ਜਿਹੜੇ ਕ੍ਰਿਸ਼ਨ ਕੁਮਾਰ ਜੀ ਬਾਰੇ ਗੱਲ ਕਰ ਰਹੇ ਸੀ ਮੈਂ ਨਾਲ ਦੱਸਣਾ ਚਾਹਣਾ ਜਿਹੜਾ ਸਾਡਾ ਫਾਜ਼ਲਕਾ ਇਲਾਕਾ ਹੈ ਟੇਲਾਂ ਦੇ ਪਿੰਡ ਹੈ ਕਦੇ ਪਾਣੀ ਨਹੀਂ ਸੀ ਆਇਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਦੇ ਦੇਸ਼ਾਂ ਦੇ ਨਾਲ ਕ੍ਰਿਸ਼ਨ ਕੁਮਾਰ ਜੀ ਉਹਨਾਂ ਦੇ ਪਿੰਡਾਂ 'ਚ ਗਏ ਤੇ ਇਹਨਾਂ ਦੇ ਸਾਬਕਾ ਮੰਤਰੀ ਸੀ ਜਿਹੜੇ ਜੋਸਨ ਵਰਗੇ ਉਹਨਾਂ ਦੇ ਸਾਰੇ ਪਰਿਵਾਰ ਪਾਣੀ ਦੀਆਂ ਚੋਰੀਆਂ ਕਰਦੇ ਸੀਗੇ ਉਹਨਾਂ ਦੇ ਪਰਚੇ ਦਿੱਤੇ ਨੇ ਪਰਿਵਾਰਾਂ ਤੇ ਤੇ ਕ੍ਰਿਸ਼ਨ ਕੁਮਾਰ ਜੀ ਨੇ ਲਿਆ ਕੇ ਦਿੱਤੇ ਨੇ ਤੇ ਇਹ ਗੱਲਾਂ ਕਰਦੇ ਨੇ ਠੀਕ ਹੈ ਜੀ ਇਹ ਗੱਲਾਂ ਕਰਦੇ ਨੇ ਰੁਪਿੰਦਰ ਸਿੰਘ ਬਾਦਪਰ ਮਾਦਬ ਹੈਪੀ ਜੀ ਹੋ ਗਿਆ ਜੀ ਬੈਠੋ ਰਾਣਾ ਜੀ ਬੈਠੋ ਨਾ ਐਕਸਪੈਂਡ ਕੀਤਾ ਜਾਵੇ ਠੀਕ ਹੈ ਫਿਰ ਕਰ ਲਿਓ ਹੈਪੀ ਦਾ ਟਾਈਮ ਦੇ ਰਹੀ ਹੈ ਹੈਪੀ ਜੀ ਦਾ ਟਾਈਮ ਦਿੱਤਾ ਜੀ ਚਲੋ ਸਬਨਾ ਜੀ ਬੋਲੋ ਜੀ ਮਾਦੋਪੁਰ ਡੈਮ ਦੀਆਂ ਗੱਲਾਂ ਕਰਦੇ ਨੇ ਮਾਦੋਪੁਰ ਡੈਮ ਬਣਿਆ 1879 ਚ 1947 ਦੇਸ਼ ਆਜ਼ਾਦ ਹੋਇਆ 78 ਸਾਲ ਹੋ ਗਏ 75 ਸਾਲ ਸਰਕਾਰ ਕਿੰਨਾ ਦੀ ਸੀ ਉਹਦੀ ਦੇਖ ਰੇ ਕਿੰਨੇ ਕਰਨੀ ਸੀ ਅਸੀਂ ਤਾਂ ਹੁਣ ਆਏ ਆ 3 ਸਾਲਾਂ ਦੇ ਤੁਸੀਂ ਸਾਡੇ ਮੰਤਰੀ ਨੂੰ ਕਹਿੰਦੇ ਅਸਤੀਫਾ ਦਿਓ ਅਸਤੀਫਾ ਤੁਹਾਨੂੰ ਦੇਣਾ ਚਾਹੀਦਾ ਸਾਡੇ ਮੈਂਬਰ ਸਾਹਿਬ ਕਹਿ ਰਹੇ ਸੀ ਕਿ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਸਵਾਲਿਆ ਨਹੀਂ ਅੱਜ ਸਾਨੂੰ ਲੋੜ 60000 ਕਰੋੜ ਦੀ 60000 ਕਰੋੜ ਪੰਜਾਬ ਦਾ ਜਿਹੜਾ ਬਕਾਇਆ ਦੇਣ ਕੇ ਤਾਂ ਕੰਮ ਹੋਣਗੇ ਇਹ ਜਿਹੜੇ ਗੱਲ ਕਰ ਰਹੇ ਨੇ 1600 1600 ਜਿਹੜਾ ਸਾਨੂੰ ਕਰੋੜ ਰੁਪਈਆ ਦੇਣ ਜਾ ਰਹੀ ਹੈ ਕੇਂਦਰ ਦੀ ਸਰਕਾਰ ਹਜੇ ਨਹੀਂ ਮਿਲਿਆ ਮੇਰੇ ਕੱਲੇ ਹਲਕੇ ਨੂੰ 500 ਕਰੋੜ ਦੀ ਲੋੜ ਹੈ ਤੇ ਇਹੋ ਜਿਹੇ 78 ਹਲਕੇ ਨੇ ਜਿੱਥੇ ਹੜ ਆਇਆ ਤੇ بارش ਦਾ ਜਿਹੜਾ ਪਾਣੀ ਦੇ ਨਾਲ ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ ਇਲਾਕੇ ਬਰਬਾਦ ਹੋ ਗਏ ਨੇ 22 ਜ਼ਿਲ੍ਹੇ ਨੇ